ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੀਬਾ ਹਰਸਿਮਰਤ ਕੌਰ ਬਾਦਲ, ਨਸ਼ਾ ਤਸਕਰ ਬਿਕਰਮ ਮਜੀਠੀਏ ਦੇ ਭੈਣ ਜੀ ਤੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਦੇ ਧਰਮ ਸੁਪਤਨੀ। ਅੱਛਾ, ਜਿਹੜੇ ਮਰਹੂਮ ਪ੍ਰਕਾਸ਼ ਸਿੰਘ ਬਾਦਲ, ਉਹਨਾਂ ਦੇ ਇਹ ਨੂੰਹ ਨੇ, ਯਾਨੀ ਕਿ ਉਹਨਾਂ ਦੀ ਨੂੰਹ ਹੈ। ਇਹਨਾਂ ਦੀ ਇੱਕ ਸਟੇਟਮੈਂਟ ਹੈ, ਕਹਿੰਦੇ ਮੇਰੇ ਭਰਾ ਬਿਕਰਮ ਮਜੀਠੀਏ ਨੂੰ ਨਾਭਾ ਜੇਲ੍ਹ ਵਿੱਚ, ਸੌਰੀ, ਹਾਂ, ਨਾਭਾ ਜੇਲ੍ਹ ਵਿੱਚ ਤਾਂ ਬੰਦ ਕੀਤਾ ਕਿ ਉਹ ਇਹਨਾਂ ਦੀਆਂ ਪੋਲਾਂ ਖੋਲਦਾ ਸੀ। ਕਿਹੜੀਆਂ ਪੋਲਾਂ ਖੋਲਦਾ ਸੀ? ਇਹ ਪੋਲ ਖੋਲਣੀ ਸੀ ਵੀ ਭਗਵੰਤ ਮਾਨ ਦੀ ਅਸ਼ਲੀਲ ਵੀਡੀਓ ਆ ਗਈ, ਜਾਂ ਇਹ ਪੋਲ ਖੋਲਣੀ ਸੀ ਵੀ ਮੇਰੇ ਜੀਜੇ ਨੇ ਹੜ੍ਹ ਪੀੜਤਾਂ ਨੂੰ ਸ਼੍ਰੋਮਣੀ ਕਮੇਟੀ ਦਾ ਪੈਸਾ ਵੰਡਿਆ? ਇਹ ਖੋਲਣੀਆਂ ਸੀ ਪੋਲਾਂ, ਜਾਂ ਫਿਰ ਆਪਣੀਆਂ ਕਰਤੂਤਾਂ ਤੋਂ ਡਰਦਾ ਸੀ? ਸਮਝ ਨਹੀਂ ਆਉਂਦੀ ਪੋਲਾਂ ਕਿਹੜੀਆਂ ਸੀ, ਕਿਹਦੀਆਂ ਪੋਲਾਂ ਨੇ ਉਹ ਜਿਹੜੀਆਂ ਮਜੀਠੀਏ ਨੇ ਖੋਲਣੀਆਂ ਸੀ? ਪੋਲਾਂ ਤੁਹਾਡੀਆਂ ਆਪਣੀਆਂ ਬਹੁਤ ਨੇ। ਅੱਛਾ, ਮੈਂ ਨਾ ਹੋਰ ਕੁਝ ਵੱਧ ਘੱਟ ਨਹੀਂ ਬੋਲਣਾ, ਫਿਰ ਐਵੇਂ ਕਈ ਵਾਰੀ ਨਾ ਇਹ ਚਮਚੇ ਫੋਨ ਕਰਦੇ ਆ, ਤੁਸੀਂ ਚੁੱਪ ਕਰੋ, ਤੁਸੀਂ ਏਦਾਂ ਨਾ ਬੋਲੋ। ਮੈਂ ਸਿਰਫ ਇਸੇ ਸਟੇਟਮੈਂਟ ਤੇ, ਇਸੇ ਬਿਆਨ ਤੇ ਗੱਲ ਕਰਨੀ ਹੈ ਵੀ ਬੀਬਾ ਜੀ, ਜੇ ਉਹ ਜੇਲ੍ਹ ਵਿੱਚ ਨੇ, ਜਿਹੜੀਆਂ ਪੋਲਾਂ ਉਹਨਾਂ ਨੇ ਖੋਲਣੀਆਂ ਸੀ, ਉਹ ਪੋਲਾਂ ਤੁਸੀਂ ਖੋਲ ਦਿਓ। ਜੇ ਉਹ ਜੇਲ੍ਹ ਵਿੱਚ ਨੇ, ਕੋਈ ਗੱਲ ਨਹੀਂ, ਤੁਸੀਂ ਮੁਲਾਕਾਤ ਕਰਨ ਗਏ ਸੀ, ਰੱਖੜੀ ਬੰਨ੍ਹਣ ਗਏ ਸੀ, ਤੁਸੀਂ ਉੱਥੋਂ ਪੁੱਛ ਕੇ ਆਏ ਹੋਵੋਗੇ ਵੀ ਕਿਉਂ, ਕਾਹਦੇ ਲਈ, ਉਹ ਸਾਰੀਆਂ ਪੋਲਾਂ ਤੁਸੀਂ ਖੋਲ ਦਿਓ। ਤੁਹਾਨੂੰ ਤਾਂ ਦੱਸਿਆ ਹੋਣਾ ਵੀ ਸਿਰਹਾਣਾ ਨਹੀਂ ਮਿਲਦਾ ਮੈਨੂੰ, ਮੈਨੂੰ ਮੂਧਾ ਪਾ ਕੇ ਕੁੱਟਿਆ। ਤੁਹਾਨੂੰ ਤਾਂ ਦੱਸਿਆ ਹੋਣਾ ਨਾ ਚੰਗੀ ਤਰ੍ਹਾਂ। ਇਹ ਵੀ ਕਿਹਾ ਹੋਣਾ ਵੀ ਜਿਹੜੇ ਦੱਬੇ ਦੁੱਬੇ ਪਏ ਨੇ ਉਹ ਲੁਕੋ ਲਓ, ਕਿਤੇ ਸੀਬੀਆਈ, ਵਿਜੀਲੈਂਸ, ਈਡੀ ਦੁਬਾਰਾ ਨਾ ਆ ਜੇ, ਇਹ ਵੀ ਦੱਸਿਆ ਹੋਣਾ। ਚਿੱਟਾ ਚੁੱਟਾ ਵੀ ਦੱਸਿਆ ਹੋਣਾ ਵੀ ਉੱਥੇ ਪਈ ਹੈ ਇੱਕ ਬੋਰੀ, ਉੱਥੇ ਪਈ ਹੈ ਇੱਕ ਬੋਰੀ, ਉਹ ਵੀ ਦੱਸਿਆ ਹੋਣਾ। ਵੀ ਕੁਝ ਬੰਦੇ ਮਰਵਾਏ ਨੇ ਅਸੀਂ, ਉਹ ਪੇਪਰ ਪੂਪਰ ਨਾ ਕਿਸੇ ਨੂੰ ਲੱਭ ਜਾਣ, ਜਿਹੜੇ ਫੋਨ ਫਾਨ ਸੀ ਉਹ ਲੁਕੋ ਦਿਓ ਪਰੇ, ਅੱਗ ਉੱਗ ਲਾ ਦਿਓ, ਖੂਹ ਸਿੱਟ ਦਿਓ, ਇਹ ਕਿਹਾ ਹੋਣਾ। ਇਹੀ ਪੋਲਾਂ ਨੇ, ਹੋਰ ਤਾਂ ਕਿਸੇ ਦੀਆਂ ਪੋਲਾਂ ਹੈ ਨਹੀਂ।
ਹੋਰ ਪੋਲਾਂ ਕਿਹਦੀਆਂ ਖੋਲ੍ਹਣੀਆਂ ਸੀ? ਅੱਛਾ, ਇਹ ਬੀਬੀ ਨਾ ਜਦੋਂ ਸਟੇਟਮੈਂਟ ਦਿੰਦੀ ਹੈ, ਮੈਨੂੰ ਕਈ ਵਾਰੀ ਇਦਾਂ ਲੱਗਦਾ ਵੀ ਇਹਦੀ ਪੋਲ ਖੋਲ੍ਹ ਦਈਏ, ਫਿਰ ਰੁਕ ਜਾਈਦਾ ਵੀ ਨਹੀਂ ਯਾਰ, ਇੱਕ ਔਰਤ ਹੈ, ਔਰਤ ਪ੍ਰਤੀ ਸ਼ਬਦਾਵਲੀ ਮੈਂ ਇਹੋ ਜਿਹੀ ਕਦੇ ਵਰਤੀ ਨਹੀਂ, ਨਾ ਵਰਤਣੀ ਹੈ। ਬੀਬਾ ਹਰਸਿਮਰਤ ਕੌਰ ਬਾਦਲ ਜੀ, ਤੁਹਾਡੀਆਂ ਬੜੀਆਂ ਪੋਲਾਂ ਪਈਆਂ ਨੇ ਖੋਲ੍ਹਣ ਵਾਲੀਆਂ। ਉਹ ਤਾਂ ਨਹੀਂ ਖੋਲ੍ਹਦੇ, ਤੁਹਾਡੀਆਂ ਪੋਲਾਂ ਪਰਿਵਾਰਾਂ ਵਿੱਚ ਜਾਣਗੀਆਂ, ਉਹ ਲੋਕ ਤੁਹਾਡੀਆਂ ਪੋਲਾਂ ਸੁਣ ਨਹੀਂ ਸਕਣਗੇ, ਤਾਂ ਨਹੀਂ ਤੁਹਾਡੀਆਂ ਪੋਲਾਂ ਖੋਲ੍ਹਦੇ। ਸ਼ੁਕਰ ਕਰੋ, ਆ ਜਿਹੜਾ ਤੁਹਾਡਾ ਭਰਾ ਨਾਭਾ ਜੇਲ੍ਹ ਵਿੱਚ ਬੰਦ ਹੈ ਨਾ, ਇਹ ਬੋਨਸ ਦੀ ਜ਼ਿੰਦਗੀ ਹੈ, ਇਹ ਜ਼ਿੰਦਗੀ ਮਿਲਣੀ ਨਹੀਂ ਸੀ। ਪੰਜਾਬ ਦੇ ਹਾਲਾਤ ਚਿੱਟੇ ਨੇ ਇਹੋ ਜਿਹੇ ਬਣਾਤੇ, ਇੱਥੇ ਬਾਹਰ ਫਿਰਦੇ ਤੇ ਕੋਈ ਮੱਥੇ 'ਚ ਗੋਲੀ ਮਾਰ ਦਿੰਦਾ। ਬਹੁਤ ਲੋਕ ਅੱਕੇ ਫਿਰਦੇ ਸੀ। ਸ਼ੁਕਰ ਕਰੋ ਵੀ ਉੱਥੇ ਸਿਕਿਉਰਿਟੀ ਲੱਗੀ ਹੁੰਦੀ ਹੈ ਜੇਲ੍ਹ ਵਿੱਚ, ਆਮ ਬੰਦਾ ਜਾ ਨਹੀਂ ਸਕਦਾ। ਸ਼ੁਕਰ ਕਰੋ, ਪੋਲਾਂ ਖੋਲ੍ਹਣ ਦੀ ਗੱਲ ਛੱਡੋ। ਹੁਣ ਸਾਗ ਦੀ ਰੁੱਤ ਆ ਗਈ, ਮੱਕੀ ਦਾ ਆਟਾ ਵਾਧੂ ਹੈ, ਦੇਸੀ ਗਾਈਆਂ ਤੁਹਾਡੇ ਰੱਖੀਆਂ ਹੋਈਆਂ, ਤਾਜ਼ਾ ਮੱਖਣ, ਤਾਜ਼ੀ ਲੱਸੀ, ਮੱਕੀ ਦੀਆਂ ਰੋਟੀਆਂ, ਸਰ੍ਹੋਂ ਦਾ ਸਾਗ ਬਣਾ ਕੇ ਨਜ਼ਾਰੇ ਲਓ। ਕਿਉਂ ਪੋਲਾਂ ਖੋਲ੍ਹਣੀਆਂ ਨੇ? ਸਰਕਾਰ ਤਾਂ ਬਣਨੀ ਨਹੀਂ। ਸ਼੍ਰੋਮਣੀ ਕਮੇਟੀ ਤੇ ਤੁਸੀਂ ਕਾਬਜ ਹੈਗੇ ਹੋ, ਉਧਰੋਂ ਲੁੱਟ ਖਸੁੱਟ ਕਰੀ ਚੱਲੋ। ਪੋਲਾਂ ਤੁਸੀਂ ਕਾਂਗਰਸ ਦੀ ਤਾਂ ਖੋਲ੍ਹਣੀਆਂ ਨਹੀਂ, ਉਹ ਤਾਂ ਤੁਹਾਡੇ ਚਾਚੇ, ਤਾਏ, ਮਾਮੇ ਏਦਾਂ ਲੱਗਦੇ ਆ। ਭਗਵੰਤ ਮਾਨ ਦੀਆਂ ਪੋਲਾਂ ਖੋਲ੍ਹਣ ਵਾਲੇ ਤੁਹਾਡੇ ਕੋਲ ਹੈ ਕੁਛ ਨਹੀਂ। ਉਹ ਤਾਂ ਇੱਕੋ ਹੀ ਗੱਲ ਕਹਿੰਦਾ, ਕਹਿੰਦਾ ਇਹਨਾਂ ਦਾ ਮੇਰੇ ਕੋਲ ਬਥੇਰਾ ਕੁਛ ਪਿਆ, ਤੇ ਤੁਹਾਨੂੰ ਨੀਂਦ ਨਹੀਂ ਆਉਂਦੀ ਸਾਰੇ ਟੱਬਰ ਨੂੰ। ਮਜੀਠੀਆ ਕੀ ਪੋਲਾਂ ਖੋਲ੍ਹੂ? ਉਹ ਤਾਂ ਵਿਚਾਰੀ ਘਰ ਵਾਲੀ ਨੇ ਚਾਰ ਕੁ ਦਿਨ ਡਰਾਮੇ ਜਿਹੇ ਕੀਤੇ, 400 ਕਰੋੜ ਦਿਓਗੇ, ਜੈਬਰੇ ਵਰਗਾ ਮੂੰਹ ਕਰ ਲਿਆ। ਹੁਣ ਵਿਚਾਰੀ ਪਤਾ ਨਹੀਂ ਕਿੱਥੇ ਬੈਠੀ। ਆਪਣੀ ਇੱਜ਼ਤ ਆਪਣੇ ਹੱਥ ਹੁੰਦੀ ਹੈ, ਬਚਾ ਕੇ ਰੱਖੋ। ਐਵੇਂ ਨਾ ਢੋਲ ਵਜਾਓ, ਫਾਇਦਾ ਕੋਈ ਨਹੀਂ। ਉਹ ਕਹਿੰਦੇ ਕਿਸੇ ਦੀ ਮੱਝ ਗਵਾਚ ਗਈ ਤੇ ਢੋਲ ਵਾਲੇ ਨੂੰ ਕਿਹਾ ਵੀ ਢੋਲ ਵਜਾ ਕੇ ਪਿੰਡ ਵਿੱਚ ਸੱਦਾ ਦੇ, ਵੀ ਜਿਹਨੇ ਮੱਝ ਖੋਹ ਲਈ ਹੈ, ਚੋਰੀ ਕੀਤੀ, ਉਹ ਦੱਸ ਦਿਓ, ਨਹੀਂ ਕਾਨੂੰਨੀ ਕਾਰਵਾਈ ਕਰਾਂਗੇ। ਢੋਲ ਵਾਲੇ ਨੂੰ ਸੱਦਾ ਦੇਤਾ, ਸਭ ਦੇ ਘਰਾਂ ਦੀ ਤਲਾਸ਼ੀ ਕਰ ਲਈ। ਢੋਲ ਵਾਲਾ ਆਪਦੇ ਬਾਰ ਮੂਹਰੇ ਖੜ੍ਹਾ ਢੋਲ ਵਜਾਈ ਜਾਵੇ, ਮੱਝ ਕਿਤੋਂ ਨਿਕਲੀ ਨਾ।
ਤੇ ਜਿਹੜੇ ਇਕੱਠੇ ਹੋਏ ਸੀ ਕਹਿੰਦੇ ਸਾਰਾ ਪਿੰਡ ਫਰੋਲ ਲਿਆ, ਘਰ ਫਰੋਲ ਲਏ, ਆ ਜਿਹੜਾ ਢੋਲ ਵਜਾਉਂਦਾ ਇਹਦਾ ਘਰ ਨਹੀਂ ਫਰੋਲਿਆ, ਮੱਝ ਉਹਦੇ ਅੰਦਰ ਖੜੀ। ਨਾ ਕੋਈ ਢੋਲ ਵਾਲਾ, ਨਾ ਕੋਈ ਮੱਝ, ਇਹ ਸਾਰਾ ਕੁਝ ਤੁਹਾਡੇ ਲਈ ਕਿਹਾ। ਜਿੰਨਾ ਰੌਲਾ ਤੁਸੀਂ ਪਾ ਰਹੇ ਹੋ ਨਾ, ਬਸ ਇਹ ਕਹਿ ਲਈ ਵੀ ਢੋਲ ਡਾਊਂ ਡਾਊਂ ਕਰਦਾ, ਅੰਦਰੋਂ ਖਾਲੀ ਹੁੰਦਾ। ਇਹ ਕਰਤੂਤਾਂ ਤੁਹਾਡੀਆਂ ਨੇ। ਕਿਸੇ ਦੀਆਂ ਪੋਲਾਂ ਖੋਲਣ ਦੀ ਗੱਲ ਛੱਡੋ ਤੇ ਆਪਣੀ ਜਿੰਨੀ ਕੁ ਇੱਜ਼ਤ ਬਚੀ ਹੈ ਮਾੜੀ ਮੋਟੀ, ਉਹ ਬਚਾ ਲਓ। ਤੇ ਨਹੀਂ ਤਾਂ ਹਾਲਾਤ ਪੰਜਾਬ ਦੇ ਐਸੇ ਹੋਣ ਵਾਲੇ ਨੇ ਬੀਬਾ, ਪਤਾ ਨਹੀਂ ਕਿਹੜੀ ਜ਼ਮੀਨ ਕਿਹਦੇ ਹਿੱਸੇ ਆਉਣੀ ਹੈ, ਕਿਹੜੀ ਕੋਠੀ, ਕਿਹੜਾ ਹੋਟਲ ਕਿਹਦੇ ਹਿੱਸੇ ਆਉਣਾ, ਪਤਾ ਕੋਈ ਨਹੀਂ। ਲੋਕ ਇੰਨੇ ਅੱਕੇ ਨੇ। ਚਿੱਟੇ ਨਾਲ ਤੇਰੇ ਭਰਾ ਬਿਕਰਮ ਮਜੀਠੀਏ ਨੇ ਪੰਜਾਬ ਦਾ ਉਹ ਹਾਲ ਕਰਤਾ, ਠੀਕਰਾ ਹੁਣ ਦੂਜਿਆਂ ਤੇ ਭੰਨਿਆ ਜਾ ਰਿਹਾ। ਦੋਸ਼ੀ ਤੁਸੀਂ ਭਗਵੰਤ ਮਾਨ ਨੂੰ ਕਹਿ ਰਹੇ ਹੋ। ਇਹ ਮਹਿੰਦਰ ਮਾਸਟਰ ਦਾ ਮੁੰਡਾ ਸਿਕਿਉਰਿਟੀ ਤੋਂ ਬਿਨਾਂ ਬਾਹਰ ਆ ਕੇ ਦਿਖਾਏ, ਤੇ ਬੀਬਾ ਤੂੰ ਸਿਕਿਉਰਿਟੀ ਤੋਂ ਬਿਨਾਂ ਬਾਹਰ ਕਿੱਥੇ ਜਾਂਦੀ ਹੈ? ਤੂੰ ਇਕੱਲੇ ਜਾਂਦੀ ਹੈ? ਤੂੰ ਸਕੂਟਰੀ ਤੇ ਚੜ੍ਹ ਕੇ ਜਾਂਦੀ ਹੈ ਜਾਂ ਇਕੱਲੀ ਬੱਸ ਤੇ ਚੜ੍ਹ ਕੇ ਜਾਂਦੀ ਹੈ? ਤੇਰੇ ਪਿੱਛੇ ਵੀ 40 ਹੁੰਦੇ ਆ ਅੱਗੇ ਪਿੱਛੇ, ਤੂੰ ਇਕੱਲੀ ਬਾਹਰ ਨਿਕਲਦੀ? ਨਾ ਪਰਦੇ ਫਰੋਲੋ, ਢੱਕੀ ਧਰੀ ਰਹਿਣ ਦਿਓ, ਕੋਈ ਫਾਇਦਾ ਨਹੀਂ, ਕੋਈ ਫਾਇਦਾ ਨਹੀਂ। ਪੰਜਾਬ ਦੇ ਲੋਕਾਂ ਨੂੰ ਸਮਝ ਆ ਚੁੱਕੀ ਹੈ ਵੀ ਇਹਨਾਂ ਨਰੈਣੋਂ ਮਹੰਤਾਂ ਤੋਂ ਮਸਾਂ ਖਹਿੜਾ ਛੁਡਾਇਆ, ਮੁੜ ਕੇ ਨਹੀਂ ਇਹਨਾਂ ਨੂੰ ਸਿਰ ਤੇ ਬਹਾਉਣਾ। ਰਹਿੰਦੀ ਖੂੰਹਦੀ ਕਸਰ ਮੈਂ ਕੱਢ ਦਿੰਦਾ, ਉਹ ਕੱਢਣੀ ਪੈਂਦੀ ਹੈ, ਕਿਉਂਕਿ ਤੁਸੀਂ ਜੁੱਤੀ ਤੋਂ ਬਿਨਾਂ ਠੀਕ ਆਉਂਦੇ ਹੀ ਨਹੀਂ। ਇਹ ਬੇਨਤੀ ਕੀਤੀ ਹੈ, ਗੁੱਸਾ ਨਾ ਕਰਿਓ। ਦੁਬਾਰਾ ਫੇਰ ਕਹਿ ਦਿੰਦਾ, ਸਰੋਂ ਦਾ ਸਾਗ ਹੋ ਗਿਆ ਵਾਧੂ, ਤੇ ਦੋ ਟਾਈਮ ਬਣਾਓ, ਨਜ਼ਾਰੇ ਲਓ। ਭਗਵੰਤ ਮਾਨ ਦੀ ਗੱਲ ਛੱਡੋ, ਉਹ ਤਾਂ 27 ਵਾਸਤੇ ਫੇਰ ਤਿਆਰ ਹੈ, ਉਹਨੂੰ ਫਿਕਰ ਥੋੜੀ ਹੈ ਕੋਈ। ਉਹ ਤਾਂ ਕਹਿੰਦਾ ਚੱਕ ਦਿਓ ਫੱਟੇ ਬਸ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।